Mukerian ਦੇ ਰੈਸਟ ਹਾਊਸ ਵਿਖੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਹੋਰੀ ਪੁੱਜੇ, ਜਿੱਥੇ ਉਹਨਾਂ ਨੂੰ ਪੰਜਾਬ ਪੁਲਿਸ ਦੇ ਜਵਾਨਾਂ ਵੱਲੋਂ ਗਾਰਡ ਆਫ ਆਨਰ ਦਿੱਤਾ ਗਿਆ ਅਤੇ ਆਪ ਹਲਕਾ ਇੰਚਾਰਜ ਪ੍ਰੋਫੈਸਰ ਜੀ ਐਸ ਮੁਲਤਾਨੀ ਹੋਰਾਂ ਦੀ ਅਗਵਾਈ ਵਿੱਚ ਪਾਰਟੀ ਵਰਕਰਾਂ, ਆਗੂਆਂ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਨਵੇਂ ਸਾਲ ਦੀ ਪਹਿਲੀ ਫੇਰੀ ਦੌਰਾਨ ਮੁਕੇਰੀਆਂ ਪੁੱਜੇ ਡਾਕਟਰ ਚੱਬੇਵਾਲ ਵੱਲੋਂ ਇਕੱਤਰ ਲੋਕਾਂ ਦੀਆਂ ਦਰਪੇਸ਼ ਸਮੱਸਿਆਵਾਂ ਸੁਣੀਆਂ ਅਤੇ ਮੌਕੇ ਤੇ ਹਾਜ਼ਰ ਸੰਬੰਧਿਤ ਵਿਭਾਗਾਂ ਨੂੰ ਉਹਨਾਂ ਦੇ ਨਿਪਟਾਰੇ ਲਈ ਹਦਾਇਤ ਕੀਤੀ। ਗੱਲਬਾਤ ਰਾਹੀਂ ਡਾਕਟਰ ਚੱਬੇਵਾਲ ਹੋਰਾਂ ਕਿਹਾ ਕਿ ਉਹਨਾਂ ਵੱਲੋਂ ਹਮੇਸ਼ਾ ਹੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਲੋਕ ਸਮੱਸਿਆਵਾਂ ਉਹਨਾਂ ਨੂੰ ਮਿਲ ਕੇ ਸੁਣੀਆਂ ਜਾਣ ਅਤੇ ਉਹਨਾਂ ਦਾ ਨਿਪਟਾਰਾ ਕੀਤਾ ਜਾਵੇ। ਉਹਨਾਂ ਕਿਹਾ ਕਿ ਮੁਕੇਰੀਆਂ ਹਲਕਾ ਸਭ ਤੋਂ ਵੱਡਾ ਹਲਕਾ ਹੈ ਅਤੇ ਸਮੱਸਿਆਵਾਂ ਵੀ ਹਨ, ਜਿਨ੍ਹਾਂ ਨੂੰ ਹੱਲ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਪਿੰਡਾਂ ਦੇ ਵਿਕਾਸ ਕਾਰਜਾਂ ਲਈ ਨਵੀਆਂ ਚੁਣੀਆਂ ਪੰਚਾਇਤਾਂ ਲਈ ਬਹੁਤ ਜਲਦ ਕੰਮ ਸ਼ੁਰੂ ਹੋਣਗੇ। ਇਸ ਮੌਕੇ ਆਪ ਹਲਕਾ ਇੰਚਾਰਜ ਪ੍ਰੋਫੈਸਰ ਜੀ ਐਸ ਮੁਲਤਾਨੀ ਹੋਰਾਂ ਮੈਂਬਰ ਪਾਰਲੀਮੈਂਟ ਦਾ ਲੋਕ ਸਮੱਸਿਆਵਾਂ ਸੁਣਨ ਲਈ ਮੁਕੇਰੀਆਂ ਫੇਰੀ ਦਾ ਧੰਨਵਾਦ ਕੀਤਾ। ਇਸ ਮੌਕੇ ਪ੍ਰਸ਼ਾਸਨਿਕ ਅਧਿਕਾਰੀ, ਵੱਖ-ਵੱਖ ਵਿਭਾਗਾਂ ਦੇ ਅਫਸਰ ਸਾਹਿਬਾਨ ਅਤੇ ਪਾਰਟੀ ਆਗੂ ਹਾਜ਼ਰ ਰਹੇ। News Charda Punjab ਲਈ ਧਰਮਚੰਦ, ਮੁਕੇਰੀਆਂ।
ਐਕਚੁਅਲੀ ਸਭ ਤੋਂ ਪਹਿਲਾਂ ਤਾਂ ਜੀ ਅੱਜ ਆਪਾਂ ਨਵੇਂ ਸਾਲ 'ਚ ਪਹਿਲੀ ਵਾਰ ਇੱਥੇ ਆਏ ਹਾਂ ਤੇ ਮੈਂ ਮੁਲਤਾਨੀ ਸਾਹਿਬ ਦਾ, ਸਾਡੇ ਡੀਐਸਪੀ ਸਾਹਿਬ ਬੈਠੇ, ਐਸਡੀਐਮ ਸਾਹਿਬ ਸਾਡੇ ਬੈਠੇ ਆ, ਤਹਿਸੀਲਦਾਰ ਸਾਹਿਬ, ਸਾਰੇ ਸਾਡੇ ਟੋਟਲ ਟੀਮ ਮੌਜੂਦ ਹੈ, ਬੀਡੀਪੀਓ ਸਾਹਿਬ ਮੌਜੂਦ ਨੇ, ਡਾਕਟਰ ਸ਼ਿਵ। ਸੋ ਲੋਕਾਂ ਦੀ ਜਿੰਨੀਆਂ ਵੀ ਸਾਡੀ ਕੋਸ਼ਿਸ਼ ਇਹ ਰਹਿੰਦੀ ਹੈ ਵੀ ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਉਹ ਘਰ ਜਾ ਕੇ ਸੁਣੀਆਂ ਜਾਣ। ਸੋ ਕਈ ਵਾਰ ਸਾਡੇ ਕੋਲ ਮੋਸਟਲੀ ਤਾਂ ਲੋਕ ਆ ਹੀ ਜਾਂਦੇ ਆ ਹੁਸ਼ਿਆਰਪੁਰ ਵੀ, ਪਰ ਮੇਰੀ ਇਹ ਹਮੇਸ਼ਾ ਕੋਸ਼ਿਸ਼ ਰਹਿੰਦੀ ਵੀ ਮੁਕੇਰੀਆਂ ਜ਼ਰੂਰ ਆਇਆ ਜਾਵੇ, ਕਿਉਂਕਿ ਐਮਪੀਜ਼ ਦੀ ਅਕਸਰ ਇਹ ਕੰਪਲੇਂਟ ਰਹਿੰਦੀ ਹੈ ਵੀ ਐਮਪੀ ਜਿੱਤਣ ਤੋਂ ਬਾਅਦ ਮੁੜ ਕੇ ਵੜਦੇ ਨਹੀਂ। ਸੋ ਕੋਸ਼ਿਸ਼ ਹਰ ਤਿੰਨ ਚਾਰ ਮਹੀਨੇ ਬਾਅਦ, ਛੇ ਮਹੀਨੇ ਬਾਅਦ ਮੁਲਤਾਨੀ ਸਾਹਿਬ ਦੇ ਨਾਲ ਗੱਲ ਕਰਕੇ ਜਦੋਂ ਵੀ ਜ਼ਰੂਰਤ ਹੁੰਦੀ ਹੈ ਤੇ ਅਸੀਂ ਆਉਂਦੇ। ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਅ, ਬਹੁਤ ਕਾਮਨ ਸਮੱਸਿਆਵਾਂ ਨੇ, ਤੁਸੀਂ ਸਾਰੇ ਖੜੇ ਸੁਣ ਰਹੇ ਸੀ। ਸੋ ਸਾਡਾ ਮੇਨ ਮਕਸਦ ਇਹ ਵੀ ਉਹਨਾਂ ਸਮੱਸਿਆਵਾਂ ਨੂੰ ਸੁਲਝਾਉਣਾ, ਕੋਈ ਪੁਲਿਸ ਰਿਲੇਟਡ ਹੈ, ਕੋਈ ਐਸਡੀਐਮ ਸਾਹਿਬ ਦੇ ਰਿਲੇਟਡ ਹੈ, ਜਾਂ ਕੋਈ ਵੀ ਅ, ਕਿਸ ਲੈਵਲ ਤੇ ਵੀ ਕੋਈ ਸਮੱਸਿਆ, ਉਹਨੂੰ ਹੱਲ ਕਰਨਾ ਸਾਡੀ ਮੇਨ ਸਾਡੀ ਤਰਜੀਹ ਹੁੰਦੀ ਹੈ। ਤੇ ਬਾਕੀ ਜਿੰਨੇ ਵੀ ਡਿਵੈਲਪਮੈਂਟ ਦੇ ਕੰਮ ਨੇ, ਨਵੇਂ ਸਰਪੰਚ ਬਣੇ ਨੇ, ਕਾਉਂਸਲਰ ਨੇ, ਉਹਨਾਂ ਦੇ ਜਿੰਨੇ ਵੀ ਕੰਮ ਵਿਕਾਸ ਹੋਣ ਵਾਲੇ, ਵਿਕਾਸ ਦੇ ਕੰਮ ਹੋਣ ਵਾਲੇ, ਉਹਨਾਂ ਨੂੰ ਨੋਟ ਡਾਊਨ ਕਰਕੇ ਫਿਰ ਅਸੀਂ ਉਹਨਾਂ ਦੇ ਜੋ ਵੀ ਫੰਡਸ ਜਿਹੜੇ ਨਿਰਧਾਰਤ ਕੀਤੇ ਜਾਂਦੇ ਤੇ ਇਸ ਕੋਸ਼ਿਸ਼ ਰਹਿੰਦੀ ਵੀ ਉਹਨਾਂ ਨੂੰ ਸ਼ੁਰੂ ਕਰਵਾਇਆ ਜਾਵੇ।
ਸਰ, ਸੈਂਟਰ ਗਵਰਨਮੈਂਟ ਦੀ ਕਿਸ ਤਰ੍ਹਾਂ?
ਸਰ, ਪੰਚਾਇਤਾਂ ਹੋਂਦ ਵਿੱਚ ਆ ਚੁੱਕੀਆਂ ਜੀ, ਲੋਕ ਬੇਸਬਰੀ ਦੇ ਨਾਲ ਫੰਡਾਂ ਦੀ ਉਡੀਕ ਕਰ ਰਹੇ ਆ। ਇਹ ਕਦੋਂ ਕੁ ਤੱਕ ਉਹਨਾਂ ਦੀ ਆਸਾਂ ਜਿਹੜੀਆਂ?
ਅ, ਬਹੁਤ ਜਲਦੀ, ਮੇਰੇ ਖਿਆਲ ਦੋ ਤਿੰਨ ਮਹੀਨੇ ਦੇ ਵਿੱਚ ਹੀ, ਕਿਉਂਕਿ ਪੰਚਾਇਤਾਂ ਦੇ ਬਿਲਕੁਲ ਨਵੀਆਂ ਬਣੀਆਂ। ਖੁਸ਼ੀ ਦੀ ਗੱਲ ਇਹ ਹੈ ਵੀ ਮੁਕੇਰੀਆਂ ਦੇ ਵਿੱਚ ਵੀ ਪੈਂਹਠ ਦੇ ਕਰੀਬ ਜਿਹੜੀਆਂ ਸਰਬਸੰਮਤੀ ਦੇ ਨਾਲ ਪੰਚਾਇਤਾਂ ਚੁਣੀਆਂ ਗਈਆਂ। ਬਾਕੀ ਮੁਕੇਰੀਆਂ ਸਾਡਾ ਸਭ ਤੋਂ ਵੱਡਾ ਹਲਕਾ ਹੈ ਜੀ।
ਤੇ ਸਮੱਸਿਆਵਾਂ ਵੀ ਥੋੜ੍ਹੀਆਂ ਵੱਡੀਆਂ ਨੇ, ਸੋ ਉਹਨਾਂ ਨੂੰ ਹੱਲ ਕਰਨ ਲਈ ਸਾਡੀ ਕੋਸ਼ਿਸ਼ ਰਹਿੰਦੀ ਹੈ ਵੀ ਉਹਨਾਂ ਨੂੰ, ਜਿੱਦਾਂ ਮੁਲਤਾਨੀ ਸਾਹਿਬ ਵੀ ਰੋਜ਼ ਬੈਠਦੇ ਨੇ, ਸਮੱਸਿਆਵਾਂ ਲੋਕਾਂ ਦੀਆਂ ਸੁਣਦੇ ਨੇ।
ਅੱਜ ਤੁਸੀਂ ਬੈਠ
ਸੋ
ਅੱਜ ਤੁਸੀਂ ਬੈਠੇ ਹੋ ਸੁਣਨ ਵਾਸਤੇ, ਕਿੱਦਾਂ ਦੀਆਂ ਸਮੱਸਿਆਵਾਂ ਆ ਰਹੀਆਂ ਲੋਕਾਂ ਦੀਆਂ ਤੁਹਾਡੇ ਕੋਲ?
ਲੋਕਾਂ ਦੀਆਂ ਸਮੱਸਿਆਵਾਂ ਤੇ ਆਮ ਜ਼ਿੰਦਗੀ ਦੀ, ਜੋ ਜ਼ਿੰਦਗੀ ਨਾਲ ਜੁੜੀਆਂ, ਕੋਈ ਪੁਲਿਸ ਰਿਲੇਟਡ ਇਸ਼ੂਜ਼ ਨੇ, ਕੋਈ ਕੋਰਟ ਰਿਲੇਟਡ ਇਸ਼ੂਜ਼ ਨੇ, ਜਾਂ ਪਿੰਡਾਂ ਦੀ ਡਿਵੈਲਪਮੈਂਟ ਰਿਲੇਟਡ ਜਿਹੜੇ ਮਸਲੇ ਨੇ, ਸਾਰੇ, ਜਾਂ ਸ਼ਹਿਰ ਦੀ ਡਿਵੈਲਪਮੈਂਟ ਦੇ ਰਿਲੇਟਡ ਜਿਹੜੇ ਇਸ਼ੂਜ਼ ਨੇ, ਉਹੀ ਮਸਲੇ ਜਿਹੜੇ ਮੇਨ ਆ ਰਹੇ ਨੇ। ਸੋ ਉਹਨਾਂ ਨੂੰ ਅਸੀਂ ਸੁਣ ਰਹੇ ਹਾਂ ਤੇ ਕਰ ਰਹੇ ਹਾਂ, ਹੱਲ ਕਰ ਰਹੇ ਹਾਂ।
ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਜੈ ਹਿੰਦ। ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਮੈਂ ਅੱਜ ਡਾਕਟਰ ਰਾਜਕੁਮਾਰ ਜੀ ਚੱਬੇਵਾਲ, ਜੋ ਸਾਡੇ ਹਲਕਾ ਹੁਸ਼ਿਆਰਪੁਰ ਦੇ ਐਮਪੀ ਨੇ, ਮੁਕੇਰੀਆਂ ਆਉਣ ਤੇ ਆਮ ਆਦਮੀ ਪਾਰਟੀ ਮੁਕੇਰੀਆਂ ਸਮੁੱਚੀ ਟੀਮ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿਣਾ। ਉਹ ਜਦੋਂ ਵੀ ਅਸੀਂ ਯਾਦ ਕਰਦੇ ਹਾਂ, ਮੁਕੇਰੀਆਂ ਵਿਖੇ ਆਉਂਦੇ ਨੇ। ਇਹ ਇਸੇ ਲੜੀ ਤਹਿਤ ਉਹ ਅੱਜ ਮੁਕੇਰੀਆਂ ਵਿੱਚ ਆ ਕੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਉਹਨਾਂ ਨੂੰ ਸੁਣ ਰਹੇ ਨੇ ਔਰ ਮੌਕੇ ਤੇ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਤਾਂ ਕਿ ਅਸੀਂ ਲੋਕਾਂ ਨੂੰ ਬੈਸਟ ਸਰਵਿਸਿਜ਼ ਦੇ ਸਕੀਏ। Thank you very much.